ਪੰਜਾਬ ਸਰਕਾਰ ਵੱਲੋਂ Harcharan Singh Bhullar D I G Punjab police ਦੀ ਅਗਵਾਈ ਹੇਠ ਬਣਾਈ ਗਈ ਐਸਆਈ ਟੀਮ ਨੇ ਹੁਣ shiromani akali dal ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੇ ਚਾਰ ਸਟਾਫ ਜਾਂ ਓਐਸਡੀ ਮੈਂਬਰ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਤਲਬ ਕਰ ਲਿਆ, ਜਿਸ ਕਰਕੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੇ ਲੋਕਾਂ ਨੇ ਸਰਕਾਰੀ ਤੌਰ ਤੇ ਜਾਂ ਗੈਰ ਸਰਕਾਰੀ ਤੌਰ ਤੇ ਉਹਨਾਂ ਦੇ ਨਾਲ ਕੰਮ ਕਰਦੇ ਰਹੇ ਨੇ ਜਦੋਂ ਸਟੇਟ ਦੇ ਵਿੱਚ ਵਜ਼ੀਰ ਸਨ, ਉਹ ਚਾਰ ਲੋਕਾਂ ਨੂੰ ਹੁਣ SIT ਨੇ ਤਲਬ ਕੀਤਾ, ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ SIT ਨੇ ਮੇਜਰ ਸ਼ਿਵ ਸਿੰਘ ਸ਼ਿਵਚਰਨ ਸਿੰਘ ਸ਼ਿਵੀ, ਕਰਤਾਰ ਸਿੰਘ, ਤਲਬੀਰ ਸਿੰਘ ਗਿੱਲ ਅਤੇ ਬੁੱਧ ਰਾਮ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਪੂਰਾ ਮਸਲਾ ਕੀ ਅਸਲ ਦੇ ਵਿੱਚ ਚਰਚਾ ਬੜੇ ਲੰਮੇ ਸਮੇਂ ਤੋਂ ਦੋ ਹਜ਼ਾਰ ਪੰਦਰਾਂ 'ਚ ਕਿ ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦੀ ਨਸ਼ਾ ਦੀ ਤਸਕਰੀ ਹੋਈ ਆ, ਜਿਹਦੇ ਚੱਲਦਿਆਂ ਬਿਕਰਮ ਸਿੰਘ ਮਜੀਠੀਆ ਤੇ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਮੁਕੱਦਮਾ ਵੀ ਦਰਜ ਕੀਤਾ ਗਿਆ ਸੀ। ਉਸ ਸਮੇਂ ਬਾਅਦ ਚ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਵੀ ਜਾਣਾ ਪਿਆ ਸੀ, ਬਾਅਦ ਚ ਜ਼ਮਾਨਤ ਵੀ ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਪੰਜਾਬ ਚ aam aadmi party ਦੀ ਸਰਕਾਰ ਬਣਦੀ ਹੈ ਤੇ ਬਿਕਰਮ ਸਿੰਘ ਮਜੀਠੀਆ ਨੂੰ ਕਈ ਵਾਰ ਨੋਟਿਸ ਹੋ ਚੁੱਕੇ ਨੇ, ਉਹਨਾਂ ਦੀ ਜਵਾਬ ਤਲਬੀ ਹੋ ਚੁੱਕੀ ਹੈ। ਤੇ ਹੁਣ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੇ ਸਰਕਾਰੀ ਜਾਂ ਗੈਰ ਸਰਕਾਰੀ ਤੌਰ ਤੇ ਕੰਮ ਕਰਦੇ ਰਹੇ ਨੇ ਲੋਕ, ਉਹਨਾਂ ਚੋਂ ਚਾਰ ਜਾਣਿਆਂ ਨੂੰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਤਲਬ ਕਰ ਲਿਆ। ਜਿਹੜੇ ਕਰੀਬੀ ਚਾਰ ਲੋਕਾਂ ਨੂੰ ਤਲਬ ਕੀਤਾ ਗਿਆ, ਜਿਸ ਕਰਕੇ ਉਹਦੇ 'ਚ ਜਿਹੜੇ ਸਾਬਕਾ ਪੀਏ ਰਹਿ ਚੁੱਕੇ ਜਾਂ ਓਐਸਡੀ ਰਹਿ ਚੁੱਕੇ ਨੇ, ਉਹਨਾਂ ਦਾ ਨਾਮ ਵੀ ਸ਼ਾਮਲ ਨੇ। SIT ਨੇ ਜਿਹੜੇ ਫਿਲਹਾਲ ਜਿਨ੍ਹਾਂ ਲੋਕਾਂ ਨੂੰ ਬੁਲਾਇਆ, ਉਹਨਾਂ ਵਿੱਚ ਮੇਜਰ ਸ਼ਿਵਸ਼ਰਨ ਸਿੰਘ ਸ਼ਿਵੀ, ਕਰਤਾਰ ਸਿੰਘ, ਤਲਬੀਰ ਸਿੰਘ ਗਿੱਲ ਅਤੇ ਬੁੱਧ ਰਾਮ ਨੂੰ ਨੋਟਿਸ ਜਾਰੀ ਕੀਤਾ। ਇਹਨਾਂ ਚਾਰਾਂ ਨੂੰ ਦੋ ਫਰਵਰੀ ਨੂੰ ਬਿਆਨ ਦੇਣ ਵਾਸਤੇ SIT ਨੇ ਬੁਲਾਇਆ। ਇਸ ਤੋਂ ਪਹਿਲਾਂ SIT ਬਿਕਰਮ ਸਿੰਘ ਮਜੀਠੀਆ ਕੋਲੋਂ ਵੀ ਕਈ ਵਾਰ ਪੁੱਛਗਿੱਛ ਕਰ ਚੁੱਕੀ ਹੈ ਤੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਨਾਲ ਜੁੜਿਆ ਰਿਕਾਰਡ ਵੀ ਤਲਬ ਕੀਤਾ ਸੀ। ਮਜੀਠੀਆ ਕੇਸ ਵਿੱਚ ਪੁਲਿਸ ਵੱਲੋਂ ਜਿਹੜੀ ਬਣਾਈ ਗਈ SIT ਨਵੀਂ ਆ, ਉਸ SIT ਦੇ ਹੁਣ ਪਟਿਆਲਾ ਰੇਂਜ ਦੇ ਡੀਆਈਜੀ harcharan singh bhullar ਹੋਣਾ ਨੂੰ ਦਿੱਤੀ ਗਈ ਹੈ, ਕਿਉਂਕਿ ਏਡੀਜੀਪੀ mukhwinder singh chhina retire ਹੋ ਗਏ ਸੀ ਤੇ ਉਸ ਤੋਂ ਬਾਅਦ ਪਟਿਆਲਾ ਰੇਂਜ ਦੇ ਡੀਆਈਜੀ ਜਿਹੜੇ ਲਗਾਏ ਗਏ ਨੇ harcharan singh bhullar, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਸ ਕਰਕੇ SIT ਦਾ ਮੁੜ ਤੋਂ ਗਠਨ ਕੀਤਾ ਗਿਆ ਹੈ। ਡੀਆਈਜੀ ਭੁੱਲਰ ਤੋਂ ਇਲਾਵਾ ਇਸ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵਿੱਚ ਪਟਿਆਲਾ ਦੇ ssp varun sharma ਅਤੇ ਧੂਰੀ ਦੇ ਐਸਪੀ ਜੋਗੇਸ਼ ਸ਼ਰਮਾ ਅਤੇ ਕੁਝ ਹੋਰ ਅਧਿਕਾਰੀਆਂ ਨੂੰ ਵੀ ਸ਼ਾਮਲ ਕੀਤਾ ਗਿਆ। ਇਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੂੰ ਪੰਦਰਾਂ ਜਨਵਰੀ ਨੂੰ ਵੀ ਬੁਲਾਇਆ ਗਿਆ ਸੀ। ਉਸ ਵੇਲੇ ਉਹਨਾਂ ਕੋਲੋਂ ਕਰੀਬ ਛੇ ਤੋਂ ਸੱਤ ਘੰਟੇ ਤੱਕ ਸਵਾਲ ਪੁੱਛੇ ਗਏ ਸੀ। ਹਾਲਾਂਕਿ ਮਜੀਠੀਆ ਇਸ ਕੇਸ ਵਿੱਚ ਜ਼ਮਾਨਤ ਤੇ ਚੱਲ ਰਹੇ ਨੇ, ਉਹ ਲਗਾਤਾਰ ਇਹ ਕਹਿੰਦੇ ਆ ਰਹੇ ਨੇ ਕਿ ਪੂਰਾ ਮਾਮਲਾ ਰਾਜਨੀਤੀ ਤੋਂ ਪ੍ਰੇਰਿਤ ਆ। ਪੁਲਿਸ ਨੇ ਮਜੀਠੀਆ ਦੇ ਖਿਲਾਫ ਇਹ ਮਾਮਲਾ ਦੋ ਸਾਲ ਪਹਿਲਾਂ ਵੀਹ ਦਸੰਬਰ ਵੀਹ ਸੌ ਇੱਕੀ ਨੂੰ ਦਰਜ ਕੀਤਾ ਸੀ, ਜਦੋਂ ਸੂਬੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਲੇਕਿਨ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਕੋਰਟ ਨੇ ਦੋ ਮਹੀਨੇ ਤੱਕ ਗ੍ਰਿਫਤਾਰੀ ਨਹੀਂ ਹੋਈ ਪਈ ਸੀ, ਫਿਰ ਉਸ ਤੋਂ ਬਾਅਦ ਗ੍ਰਿਫਤਾਰ ਹੋ ਜਾਂਦੇ ਨੇ ਤੇ ਪੰਜ ਮਹੀਨੇ ਉਹਨਾਂ ਨੇ ਜੇਲ੍ਹ ਵਿੱਚ ਕੱਟੇ ਸੀ ਤੇ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਦਸ ਅਗਸਤ ਵੀਹ ਸੌ ਬਾਈ ਨੂੰ ਜ਼ਮਾਨਤ ਮਿਲ ਗਈ ਸੀ। ਬਿਕਰਮ ਸਿੰਘ ਮਜੀਠੀਆ ਇਹ ਵੀ ਦੋਸ਼ ਲਗਾ ਚੁੱਕੇ ਨੇ ਕਿ ਜਿਸ ਮਾਮਲੇ ਵਿੱਚ ਉਹ ਜੇਲ੍ਹ 'ਚ ਰਹਿ ਕੇ ਆਏ ਨੇ, ਹਾਲੇ ਤੱਕ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਨੇ ਚਾਰਜ ਸ਼ੀਟ ਹੀ ਦਾਖਲ ਨਹੀਂ ਕੀਤੀ ਗਈ ਹੈ ਤੇ ਉਹਨਾਂ ਦੇ ਖਿਲਾਫ ਇਹ ਅਨੋਖੀ ਕਿਸਮ ਦਾ N D P S ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਸ ਵਿੱਚ ਪੁਲਿਸ ਨੇ ਕੋਈ ਵੀ ਰਿਕਵਰੀ ਨਹੀਂ ਕੀਤੀ। ਲੇਕਿਨ ਜਦੋਂ ਦੀ ਪੰਜਾਬ 'ਚ aam aadmi party ਦੀ ਸਰਕਾਰ ਬਣੀ ਆ, ਬਿਕਰਮ ਸਿੰਘ ਮਜੀਠੀਆ ਨੂੰ ਚੌਥੀ ਵਾਰ ਸੰਮਣ ਕੀਤਾ ਜਾ ਚੁੱਕਾ ਤੇ ਉਹ ਹਰ ਪੇਸ਼ੀ ਤੇ ਗਏ ਨੇ। ਲੇਕਿਨ ਫਿਲਹਾਲ ਹੁਣ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੇ ਸਰਕਾਰੀ ਜਾਂ ਗੈਰ ਸਰਕਾਰੀ ਤੌਰ ਤੇ ਲੋਕ ਕੰਮ ਕਰ ਚੁੱਕੇ ਨੇ, ਜਿਨ੍ਹਾਂ ਵਿੱਚ ਮੇਜਰ ਸ਼ਿਵਚਰਨ ਸਿੰਘ ਸ਼ਿਵੀ, ਚਾਹੇ ਉਹ ਤਲਬੀਰ ਸਿੰਘ ਨੇ ਜਾਂ ਕਰਤਾਰ ਸਿੰਘ ਜਾਂ ਬੁੱਧ ਰਾਮ ਨੇ, ਉਹਨਾਂ ਨੂੰ ਦੋ ਫਰਵਰੀ ਵਾਸਤੇ ਤਲਬ ਕਰ ਲਿਆ ਗਿਆ। ਅਕਸਰ ਹੀ ਬਿਕਰਮ ਸਿੰਘ ਮਜੀਠੀਆ ਜਦੋਂ ਵੀ ਪੰਜਾਬ ਸਰਕਾਰ ਨੂੰ ਘੇਰਦੇ ਨੇ ਤੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਹ ਅਕਸਰ ਕਹਿ ਦਿੰਦੇ ਕਿ ਲਓ ਜੀ, ਇੱਕ ਨਵਾਂ ਨੋਟਿਸ ਆ ਜਾਊਗਾ, ਜਦੋਂ ਵੀ ਉਹ ਸਰਕਾਰ ਤੇ ਲੋਕ ਮੁੱਦਿਆਂ ਨੂੰ ਲੈ ਕੇ ਸਰਕਾਰ ਤੇ ਸਵਾਲ ਖੜੇ ਕਰਦੇ ਨੇ। ਹਾਲਾਂਕਿ ਇਸ ਵਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਨੋਟਿਸ ਤੇ ਕੋਈ ਨਹੀਂ ਆਇਆ, ਲੇਕਿਨ ਉਹਨਾਂ ਦੇ ਨਾਲ ਜਿਹੜੇ ਚਾਰ ਲੋਕ ਰਹੇ ਨੇ ਜਦੋਂ ਸੂਬੇ ਦੇ ਵਿੱਚ ਵਜ਼ੀਰ ਸਨ ਅਕਾਲੀ ਸਰਕਾਰ ਵੇਲੇ, ਉਹਨਾਂ ਨੂੰ ਜ਼ਰੂਰ SIT ਨੇ ਤਲਬ ਕਰ ਲਿਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।